ਸਤਿਆਪਾਲ ਮਲਿਕ ਰਾਜਪਾਲ ਨੇ ਸਾਬਕਾ ਵੱਖ-ਵੱਖ ਸੂਬਿਆਂ ਦੇ ਵਿੱਚ ਸੇਵਾਵਾਂ ਨਿਭਾਈਆਂ ਨੇ। ਉਹਨਾਂ ਨੇ ਇੱਕ ਵਾਰ ਫਿਰ ਬਿਆਨ ਜਾਰੀ ਕੀਤਾ ਹੈ। ਉਹ ਕਹਿੰਦੇ ਨੇ ਕਿ ਜੇਕਰ ਕਿਸਾਨਾਂ ਦਾ ਉਗਾਇਆ ਹੋਇਆ ਅਨਾਜ ਦਿੱਲੀ ਆ ਸਕਦਾ ਹੈ ਤਾਂ ਫਿਰ ਕਿਸਾਨ ਦਿੱਲੀ ਦੀਆਂ ਬਰੂਹਾਂ ਤੱਕ ਕਿਉਂ ਨਹੀਂ ਪਹੁੰਚ ਸਕਦੇ?
ਬਿਲਕੁਲ ਜੀ, ਇਹ ਕੱਲ ਸਤਿਆਪਾਲ ਮਲਿਕ ਨੇ ਗੱਲ ਆਖੀ ਹੈ ਕਿ ਤੁਸੀਂ ਅਨਾਜ ਤਾਂ ਖਾਂਦੇ ਉਹਨਾਂ ਦਾ। ਦਿੱਲੀ ਦੇ ਅਸਲ 'ਚ ਇੱਕ ਨਾ ਦੋ ਬੀਜੇਪੀ ਨੇ ਨਾ ਜੀ ਇੱਥੇ ਵੀ ਦੋ ਤਰ੍ਹਾਂ ਦੀਆਂ ਰਾਵਾਂ ਪੇਸ਼ ਕਰਤੀਆਂ। ਇੱਕ ਰਾਏ ਉਹ ਹੈਗੀ ਜਿਹੜੀ ਵਿਰੋਧਤਾ ਕਰ ਰਹੀ ਹੈ ਕਿਸਾਨਾਂ ਦੀ, ਜਿਹੜੇ ਕੋਠੀਆਂ 'ਚ ਬੈਠੇ ਆ, ਜਿਹੜੇ ਤੜਕੀ ਉੱਠ ਕੇ ਬ੍ਰੈਡ ਖਾਂਦੇ ਆ, ਸਵੇਰੇ ਉੱਠ ਕਿਸਾਨਾਂ ਦੀਆਂ ਪੋਲਟਰੀ ਫਾਰਮਾਂ ਵਿੱਚ ਅੰਡੇ ਜਿਹੜੇ ਪੈਦਾ ਹੁੰਦੇ ਆ ਉਹ ਖਾਂਦੇ ਨੇ ਉਹ, ਠੀਕ ਹੈ ਜੀ। ਤੇ ਪੋਲਟਰੀ ਫਾਰਮ ਵਿੱਚ ਪੈਦਾ ਹੁੰਦੇ ਜਿਹੜੇ ਕੁੱਕੜ ਹੈਗੇ ਆ ਉਹ ਸ਼ਾਮ ਨੂੰ ਉਹ ਟੰਗਾਂ ਛਿੱਲਦੇ ਆ ਉਹਨਾਂ ਦੀਆਂ, ਉਹ ਕਿਸਾਨਾਂ ਦੇ ਵਿਰੁੱਧ ਬੋਲ ਰਹੇ ਨੇ ਤੇ ਉਹਨਾਂ ਦੇ ਵਿੱਚ ਇੱਕ ਵਿਰੋਧਤਾ ਪੈਦਾ ਕਰਤੀ ਇਹਨਾਂ ਨੇ ਬੀਜੇਪੀ ਵਾਲਿਆਂ ਨੇ ਕਿਸਾਨਾਂ ਦੇ ਵਿਰੁੱਧ। ਉਹ ਸੰਦਰਭ ਦੇ ਵਿੱਚ ਸਤਿਆਪਾਲ ਮਲਿਕ ਨੇ ਕਿਹਾ ਕਿ ਉਹ ਲੋਕ ਜਿਹੜੇ ਕਿ ਜਿਨ੍ਹਾਂ ਦਾ ਤੁਸੀਂ ਅਨਾਜ ਇੱਥੇ ਲਿਆ ਰਹੇ ਹੋ ਦਿੱਲੀ ਦੇ ਵਿੱਚ, ਅਨਾਜ ਤਾਂ ਉਹਨਾਂ ਦਾ ਖਾ ਰਹੇ ਹੋ ਤੁਸੀਂ, ਤੁਹਾਡੇ ਲੋੜ ਹੈਗੀ ਆ ਅਨਾਜ ਖਾਣਾ, ਪਰ ਕੀ ਅਨਾਜ ਪੈਦਾ ਕਰਨ ਵਾਲਾ ਬੰਦਾ ਦਿੱਲੀ ਨਹੀਂ ਆ ਸਕਦਾ? ਵੈਸੇ ਸਤਪਾਲ ਮਲਿਕ ਨੇ ਭੁੱਖ ਹੜਤਾਲ ਕਰਨ ਦਾ ਐਲਾਨ ਕੀਤਾ ਹੋਇਆ ਵੀ ਜੇ ਨਾ ਮੰਗਾਂ ਮੰਨੀਆਂ ਉਹਨਾਂ ਦੀਆਂ ਤਾਂ ਭੁੱਖ ਹੜਤਾਲ ਕਰੂੰਗਾ ਮੈਂ, ਮਹਾਤਮਾ ਗਾਂਧੀ ਦੇ ਬੁੱਤ ਕੋਲੇ ਕਿਤੇ ਵੀ ਕਰੂੰਗਾ ਮੈਂ ਉਹ ਭੁੱਖ ਹੜਤਾਲ। ਸਤਿਆਪਾਲ ਮਲਿਕ ਇਹ ਗੱਲ ਕਰ ਰਿਹਾ ਜੀ।
ਜੀ ਬਿਲਕੁਲ ਜੀ, ਇਸ ਤੋਂ ਪਹਿਲਾਂ ਵੀ ਕਈ ਤਰ੍ਹਾਂ ਦੇ ਬਿਆਨ ਦਿੱਤੇ ਸੀ। ਉਹਨਾਂ ਨੇ ਇਹ ਵੀ ਕਹਿ ਦਿੱਤਾ ਸੀਗਾ ਕਿ ਮੈਂ ਹੁਣ ਸੇਵਾ ਨਿਵਰਤ ਹੋ ਜਾਊਂਗਾ, ਸੇਵਾ ਮੁਕਤ ਹੋ ਜਾਊਂਗਾ, ਤਾਂ ਉਦੋਂ ਬਾਅਦ ਦੇ ਵਿੱਚ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੂੰਗਾ, ਕਿਸਾਨਾਂ ਦਾ ਸਾਥ ਦਊਂਗਾ, ਤੇ ਉਸੇ ਤਰ੍ਹਾਂ ਉਹ ਕਰਦੇ ਹੋਏ ਨਜ਼ਰ ਵੀ ਆ ਰਹੇ ਨੇ। ਪਿਛਲੇ ਕਿਸਾਨੀ ਅੰਦੋਲਨ ਦੇ ਵਿੱਚ ਵੀ ਸਤਿਆਪਾਲ ਮਲਿਕ ਦੇ ਬਿਆਨ ਕਾਫੀ ਚਰਚਾ 'ਚ ਆਏ ਸੀ। ਪਿੱਛੇ ਜੇ ਪੁਲਵਾਮਾ ਮਾਮਲੇ ਦੇ ਉੱਤੇ, ਸਰਜੀਕਲ ਸਟ੍ਰਾਈਕ ਦੇ ਉੱਤੇ ਵੀ ਉਹਨਾਂ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ, ਤਾਂ ਇੱਕ ਵਾਰ ਫਿਰ ਚਰਚਾ 'ਚ ਆ ਗਏ। ਤੇ ਹੁਣ ਦੂਜਾ ਕਿਸਾਨ ਅੰਦੋਲਨ ਕਿਹਾ ਜਾ ਰਿਹਾ ਹੈ ਇਸ ਨੂੰ ਵੱਡਾ, ਤਾਂ ਇਹਦੇ ਵਿੱਚ ਵੀ ਸਤਿਆਪਾਲ ਮਲਿਕ ਕਿਸਾਨਾਂ ਦੀ ਆਵਾਜ਼ ਬਣਦੇ ਹੋਏ ਦਿਖਾਈ ਦੇ ਰਹੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।